ਲੋ ਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਮਿੱਤਰੋ? ਘਰ ਪਰਿਵਾਰ ਜਾਨਵਰ ਠੀਕ ਆ ਬਾਈ ਸਾਰਿਆਂ ਦੇ? ਲਓ ਜੀ, ਪਹੁੰਚ ਗਏ ਆਪਣੇ ਅੱਡੇ ਪਰ ਬਾਈ, ਕਰਦੇ ਆਂ ਗੱਲਾਂ ਬਾਤਾਂ ਹਨਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋਰ ਕੀ ਹਾਲ ਚਾਲ ਆ?
ਐਨ ਵਧੀਆ ਬਾਈ, ਚੜ੍ਹਦੀ ਕਲਾ ਚ।
ਹੋਰ ਠੀਕ ਠਾਕ?
ਹਾਂ ਠੀਕ, ਡਿਊਟੀ ਲਾ ਕੇ ਆ ਗਏ ਦਾਣੇ ਪਾ।
ਲਾਇਆ ਡਿਊਟੀ ਹੈ? ਹਾਂ, ਅੱਜ ਬੱਦਲਬਾਈ ਜੀ ਹੋਈ, ਮੌਸਮ ਖਰਾਬ ਜਿਹਾ ਹੀ ਹੈ ਵੈਸੇ ਆ। ਹੁਣ ਧੁੱਪ ਨਿਕਲੀ ਆ ਮਾੜੀ, ਕਦੇ ਬੱਦਲਬਾਈ ਹੋ ਜਾਂਦੀ, ਕਦੇ ਧੁੱਪ ਨਿਕਲ ਜਾਂਦੀ ਆ।
ਹਾਂ,
ਇੱਕ ਬਾਈ ਯਾਰ ਆਪਾਂ ਨੂੰ ਬੰਦੇ ਵਿੱਚ ਕਈ ਫੋਨ ਆਏ ਮੈਨੂੰ ਵੀ ਬਾਈ, ਕਹਿੰਦੇ ਕਬੂਤਰ ਯਾਰ ਸਾਡੇ ਇਕੱਠੇ ਜਿਹੇ ਹੋ ਕੇ ਬੈਠੀ ਜਾਂਦੇ ਆ, ਸੋਕੇ ਚ ਆਈ ਜਾਂਦੇ ਆ ਵੀ ਠੰਡ ਕਰਕੇ ਹਨਾ, ਵੀ ਇਹਦਾ ਕਿਆ ਇਲਾਜ ਕਰੀਏ ਯਾਰ, ਕਿਆ ਹੱਲ ਕਰਨਾ ਚਾਹੀਦਾ? ਵੈਸੇ ਆਪਾਂ ਕਿਆ ਕਰਦੇ ਆ ਜੇ ਆਪਣੇ ਕਬੂਤਰ ਵੀ ਠੰਡ ਚ ਆ ਜਾਵੇ ਜਾਂ ਸੋਕੇ ਚ ਆ ਜਾਵੇ ਤਾਂ ਇਹਨੂੰ?
ਸੋਕੇ 'ਚ ਆਉਣ ਦਾ ਇਲਾਜ ਤਾਂ ਇੱਕ ਇਹ ਹੈ ਸਭ ਤੋਂ ਬੜਾ, ਇੱਕ ਤਾਂ ਜੇ ਕਬੂਤਰ ਮਤਲਬ ਵੀ ਆ ਦੇਖਣਾ ਪੈਂਦਾ ਪਹਿਲਾਂ ਹੀ, ਜਿੱਕਣਾ ਖੁੱਡਾ ਆਪਾਂ ਖੋਲ੍ਹਿਆ ਨਾ ਕਬੂਤਰ ਦੇ ਕਿੰਨੇ ਕਬੂਤਰਾਂ ਵਾ ਇਕੱਠਾ ਜੋ ਹੀ ਬੈਠਾ ਹੁੰਦਾ, ਉਹ ਦੇਖਣਾ ਪੈਂਦਾ।
ਹੂੰ। ਹਾਂ।
ਅਤੇ ਉਹ ਕਬੂਤਰ ਨੂੰ ਪਹਿਲਾਂ ਹੀ ਦਵਾਈ ਬੂਟੀ ਜਿਹੜੀ ਹੈ ਟਾਈਮ ਦੇ ਸਮੇਂ ਸਿਰ ਮਿਲ ਜਾਵੇ ਨਾ, ਅਤੇ ਉਹ ਜ਼ਿਆਦਾ ਸੋਕੇ 'ਚ ਨਹੀਂ ਜਾਂਦਾ ਹੈਗਾ ਅਤੇ ਬਿਲਕੁਲ ਸਹੀ ਹੋ ਜਾਂਦਾ ਫਿਰ ਉਹ।
ਹੂੰ। ਹੂੰ। ਅੱਛਾ। ਅੱਛਾ।
ਅਤੇ ਜ਼ਿਆਦਾ ਨਹੀਂ ਫਿਰ ਜੇ ਜ਼ਿਆਦਾ ਮਤਲਬ ਸੁੱਕ ਜਾਵੇ, ਵੀ ਸ਼ੇਪ ਹੱਡੀ ਬਣ ਜਾਵੇ ਨਾ ਥੱਲੇ 'ਤੇ, ਅਤੇ ਫਿਰ ਉੱਥੇ ਮਿਹਨਤ ਥੋੜ੍ਹੀ ਜ਼ਿਆਦਾ ਹੁੰਦੀ ਆ।
ਹੂੰ। ਹੂੰ। ਹੂੰ।
ਫਿਰ ਉਹ ਕਬੂਤਰ ਨੂੰ ਮਤਲਬ ਦਵਾਈ ਕਾਫੀ ਟਾਈਮ ਦੇਣੀ ਪੈਂਦੀ, ਸਵੇਰ ਸ਼ਾਮ ਗੋਲੀ ਦੇਣੀ ਪੈਂਦੀ ਫਿਰ ਬਣਾ ਕੇ, ਅਤੇ ਮਿਹਨਤ ਇੱਦਾਂ ਵੱਧ ਜਾਂਦੀ ਆ ਉਹਦੀ ਕਿ ਉਹਨੂੰ ਦਾਣਾ ਪੱਕਾ ਵੀ ਦੇਖਣਾ ਪੈਣਾ, ਹਾਰਡ ਨਾ ਖਾਵੇ ਜਾਂ ਫਿਰ ਪਾਣੀ ਧਾਣੀ ਦੇਖਣਾ ਉਹਦਾ, ਅਤੇ ਉਲਟੀ ਨਾ ਕਰੇ, ਉਹ ਬਹੁਤ ਕੁਝ ਦੇਖਣਾ ਪੈਂਦਾ ਫਿਰ ਉਹਦਾ।
ਅੱਛਾ। ਹੂੰ। ਹੂੰ। ਹੂੰ।
ਹਾਂ, ਕਿਉਂਕਿ ਹਾਜ਼ਮ ਨਹੀਂ ਆਉਂਦਾ ਉਹਦੇ ਛੇਤੀ ਫਿਰ, ਕਿਉਂਕਿ ਇਹ ਜਾਨਵਰ ਵਿੱਚ ਬਈ ਸਭ ਤੋਂ ਬੜੀ ਪ੍ਰੋਬਲਮ ਹੈਗੀ ਆ ਹਾਜ਼ਮੇ ਦੀ, ਕਿਉਂਕਿ ਠੰਡ ਦੇ ਵਿੱਚ ਨਾ ਇਹਨਾਂ ਨੂੰ ਹਾਜ਼ਮੇ ਦੀ ਪ੍ਰੋਬਲਮ ਕਰਕੇ ਸੋਕਾ ਆਉਂਦਾ ਹੈ, ਅਤੇ ਉਹਦੇ ਵਿੱਚ ਇੱਕ ਇਹਨੂੰ ਬੁਖਾਰ ਵੀ ਹੋ ਜਾਂਦਾ, ਉਹ ਇੰਨੀ ਨੌਬਤ ਆ ਜਾਂਦੀ ਹੈ ਕਿ ਇਹ ਕਬੂਤਰ ਨਾ ਫਿਰ ਪਿੱਛੇ ਚਲੇ ਜਾਂਦਾ, ਬੈਕ ਚਲੇ ਜਾਂਦਾ ਕਾਫੀ, ਫਿਰ ਰੀਕਵਰੀ ਕਰਨ ਨੂੰ ਟਾਈਮ ਲੱਗਦਾ ਫਿਰ ਉਹਨੂੰ।
ਅੱਛਾ। ਹੂੰ। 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 ਅੱਛਾ। ਹੂੰ।
ਅਤੇ ਜੇ ਉਹਨੂੰ ਸਮੇਂ ਦੇ ਨਾਲ ਪਹਿਲਾਂ ਹੀ ਉਹਨੂੰ ਟਾਈਮ ਨਾਲ ਚੱਕਿਆ ਜਾਵੇ ਨਾ, ਦਵਾਈ ਬੂਟੀ ਦਿੱਤੀ ਜਾਵੇ, ਇਕੱਠਾ ਹੋਣ ਦਾ ਜਦੋਂ ਉਹ ਬਹਿੰਦਾ ਏ ਹੈ ਨਾ, ਅਤੇ ਪਰਜੇ ਪਲਾ ਕੇ ਬੈਠ ਜਾਂਦਾ ਉਹ, ਅਤੇ ਹਾਂ ਬਸ ਜਦੇ ਫਿਰ ਸੈੱਟ ਹੋ ਜਾਂਦਾ।
ਹੂੰ। ਹੂੰ। ਹੂੰ, ਇਕੱਠਾ ਜਿਹਾ ਹੋ ਕੇ ਬਹਿ ਜਾਂਦਾ। ਹੂੰ।
ਉਹਦੇ ਖਾਤਰ ਤਾਂ ਵੀਰੇ ਆਪਾਂ ਜਿਹੜੀ ਵੀ ਹੈ ਨਾ ਦਵਾਈ ਬੂਟੀ ਜੋ ਦਿੰਦੇ ਹਾਂ, ਉਹਦੇ ਖਾਤਰ ਵੀਰੇ ਮੈਂ ਤਾਂ ਜਿਹੜੀ ਸਫਰਾਨ ਦੀ ਗੋਲੀ ਹੋਊਗੀ ਇੱਕ ਹੈ ਨਾ, ਇੱਕ ਹੈਗੀ ਆਪਣੀ ਜ਼ਿਨਫਲੋਕਸ ਦੀ ਗੋਲੀ ਆ, ਜ਼ਿਨਫਲੋਕਸ OZ ਦੀ ਗੋਲੀ ਆ, ਅਤੇ ਸਫਰਾਨ ਇਹ ਅਤੇ ਜ਼ਿਨਫਲੋਕਸ ਤੋਂ ਉਸ ਤੋਂ ਬਾਅਦ ਆ ਜਾਂਦੀ ਆਪਣੀ ਇੱਕ ਮਲਟੀ ਸਟਾਰ ਦੀ ਗੋਲੀ ਆ।
ਹੂੰ। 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 ਹੂੰ।
ਹਾਂ, ਅਤੇ ਇਹ ਗੋਲੀਆਂ ਵੀਰੇ ਇੱਕ ਨਾ ਆਪਣਾ, ਹਾਂ ਸੌਰੀ, ਚਾਰ ਹੁੰਦੀਆਂ, ਇੱਕ ਆਪਣਾ ਉਹਦਾ A to Z।
ਨਹੀਂ, ਮਲਟੀ Star ਤੁਪਕੇ ਵਾਲਾ ਦੇਣਾ ਬਾਈ?
ਹਾਂ ਹਾਂ ਹਾਂ, ਅਤੇ ਉਹ ਤਾਂ ਵੀਡੀਓ 'ਚ ਪਹਿਲਾਂ ਵੀ ਦੱਸਿਆ ਹੋਇਆ ਮੈਂ।
ਠੀਕ ਆ। ਹਾਂ, ਪੁਰਾਣੀ ਵੀਡੀਓ ਦੱਸਿਆ ਵਾ।
ਹਾਂ, ਅਤੇ ਬਾਈ ਸੋਕੇ ਦੇ ਕਬੂਤਰ ਨੂੰ ਬਚਾਅ ਤਾਂ ਹੋ ਜਾਂਦਾ ਵੀਰੇ ਵਧੀਆ ਢੰਗ ਨਾਲ, ਕੋਈ ਗੱਲ ਨਹੀਂ ਇਹੋ ਜਿਹੀ ਹੁੰਦੀ, ਕਿਉਂਕਿ ਪੋਟ ਜਾਮ ਵੀ ਹੋ ਜਾਂਦਾ ਕਬੂਤਰ ਦਾ, ਅਤੇ ਫਿਰ ਉਹ ਨਾ ਉਲਟੀਆਂ ਹਰੀਆਂ ਵੀ ਕਰਨ ਲੱਗ ਜਾਂਦਾ, ਜੇ ਨਾ ਮਤਲਬ ਟਾਈਮ ਟਾਈਮ ਉਹਨੂੰ ਦੇਖਿਆ ਜਾਵੇ, ਹਰੀਆਂ ਉਲਟੀਆਂ ਵੀ ਕਰਨ ਲੱਗ ਜਾਂਦਾ ਕਬੂਤਰ, ਫਿਰ ਕਬੂਤਰ ਦਾ ਔਖਾ ਹੈ ਜਦ ਹਰੀਆਂ ਉਲਟੀਆਂ ਕਰਨ ਲੱਗ ਗਿਆ, ਕਿਉਂਕਿ ਇਨਫੈਕਸ਼ਨ ਅੰਦਰ ਵੱਧ ਜਾਂਦੀ ਆ, ਫਿਰ ਉਹ ਇੱਕੋ ਲਖਤ ਦਵਾਈਆਂ ਨੇ ਜਾਨੂੰ ਚੱਕਣੀ ਆ, ਉਹਨੇ ਤਾਂ ਹੌਲੀ ਹੌਲੀ ਕੰਮ ਕਰਨਾ ਦਵਾਈ ਨੇ।
ਹੂੰ। ਹੂੰ। ਅੱਛਾ। ਹੂੰ। ਹੂੰ।
ਅਤੇ ਆਪਾਂ ਨੇ
ਹੂੰ, ਜਾਣੀ ਕਿ ਮਤਲਬ ਜੇ ਪਹਿਲਾਂ ਹੀ ਕਬੂਤਰ ਇਕੱਠਾ ਜਾਓਗੇ ਬਹਿੰਦਾ ਵੀ ਦੇਖ ਲਓ ਉਹਨੂੰ ਹਨਾ।
ਆਹ ਦੇਖ ਲਓ, ਪਹਿਲਾਂ ਹੀ ਦਵਾਈ ਦੇ ਦਿਓ ਆਪਣਾ।
ਇੱਕ ਬਾਈ ਬਲੋ ਪਾਣੀ ਵੀ ਠੰਡੇ ਠੰਡੇ ਪਾਣੀ ਪੀਣੇ ਨਾਲ ਵੀ ਹੋ ਜਾਂਦਾ ਹਨਾ, ਬਿੱਠਾਂ ਬੁੱਠਾਂ ਵਾਲਾ ਹੋਰ ਜੋ ਵੀ ਆ, ਖਾਣ ਖੁਰਾਕ ਨਾਲ ਵੀ ਫਰਕ ਪੈਂਦਾ ਹੀ ਹੈ ਚੀਜ਼ ਦਾ।
ਪਾਣੀ ਦਾ ਯਾਰ ਖੁਰਾਕ ਹੁਣ ਜਿੱਕਣਾ ਦਾਣਾ ਪੱਕਾ ਪਾ ਕੇ ਪਾਣੀ ਦਾ ਉਹਨੂੰ ਘੱਟੋ ਘੱਟ 15-20 ਮਿੰਟ ਬਾਅਦ 'ਚ ਪਿਲਾਵੇ ਜਦੇ।
ਹਾਂ, ਔਰ ਪਾਣੀ ਪਾਉਣਾ ਵੀ ਹੁਣ ਇਸ ਟਾਈਮ ਕੋਸਾ ਹੀ ਚਾਹੀਦਾ ਨਾ।
ਹਾਂ, ਹੁਣ ਮੈਂ ਕੋਸਾ ਹੀ ਪਾਇਆ ਵਾ, ਦੇਖੋ ਪਾ ਕੇ ਹਟਿਆ, ਉਹ ਬਾਲਟੀ ਪਈ ਥੱਲੇ ਤੇ ਪਾ ਕੇ ਲਿਆਇਆ।
ਤਾਜ਼ਾ ਪਾਣੀ। ਠੀਕ ਆ। ਹੂੰ।
ਤੇ ਬਾਈ ਪਤਾ ਗੱਲ ਕਿਆ ਯਾਰ, ਤੇ ਹੁਣ ਵੀਰੇ ਦੇਖੋ kabootar ਉਡਾਉਣੇ ਸਭ ਨੇ ਆ ਗਾਹਾਂ ਹਨਾ, ਤੇ ਬਾਈ ਕੇਅਰ ਤਾਂ ਜ਼ਰੂਰੀ ਯਾਰ, ਕਿ ਉਹ ਨਾ ਫਿਰ ਮੌਕੇ ਪਰ ਜਿਹੜੀ ਟਾਈਮ ਗੱਲ ਕੇਅਰ ਕਰਨੀ ਆ ਉੱਥੇ ਯਾਰ ਉਹ ਗੱਲ ਨਹੀਂ ਬਣਦੀ।
ਠੀਕ ਆ, ਠੀਕ। ਹੂੰ ਹੂੰ ਹੂੰ
ਹੁਣ ਤੇ ਹਾਜ਼ਮਾ ਸਹੀ ਰੱਖੂਗੇ ਇਹਦਾ ਹਨਾ, ਤੇ ਹਾਜ਼ਮੇ ਗਿਲ kabootar ਉੱਡੂਗਾ।
ਹੂੰ ਹੂੰ ਹੂੰ
ਤੇ ਹੁਣ ਜੇ ਹਾਜ਼ਮਾ ਸਹੀ ਇਹਨਾਂ ਨੇ ਹੁਣ ਸੋਕੇ ਚ ਆ ਜਾਣਾ, ਫਿਰ ਰਿਕਵਰੀ ਨਹੀਂ ਹੁੰਦੀ ਹੈਗੀ।
ਹੂੰ
ਤੇ ਕੇਅਰ ਜ਼ਰੂਰੀ ਆ ਵੀਰੇ ਯਾਰ, ਕੇਅਰ ਇੱਦਾਂ ਹੈ ਕਿ ਦਾਣਾ ਨੂੰ ਰੋਜ਼ ਖੋਲੋ, ਖੁੱਡੇ ਮਾ ਦੇਖੋ, ਦਾਣਾ ਫੱਕਾ ਟਾਈਮ ਨਾਲ ਪਾਓ, ਫੇਰ kabootar ਸਹੀ ਰਹਿੰਦਾ।
ਹੂੰ ਹੂੰ ਹੂੰ
ਹੁਣ ਜੇ ਆਪਾਂ ਐਂ ਕਿ ਦੂਰੇ ਸਾਰੇ ਛੱਡੇ ਪਏ ਆ ਵੀ ਹਾਂ ਯਾਰ ਫਲਾਣਾ ਹੈਗਾ ਦੇਖ ਲੂੰਗਾ, ਉੱਥੇ ਵੀਰੇ ਗੱਲ ਨਹੀਂ ਬਣਦੀ ਯਾਰ, ਉੱਥੇ ਦਾ ਜਾਨਵਰ ਗਵਾਹ ਹੋ ਜਾਂਦਾ ਕੋਲ ਤੇ।
ਹੂੰ ਹੂੰ ਹੂੰ। ਠੀਕ ਆ, ਸਹੀ ਗੱਲ ਆ।
ਆਪਾਂ ਇੱਕ ਦੂਏ ਸਾਰੇ ਛੱਡ ਨਹੀਂ ਸਕਦੇ ਇਹ ਚੀਜ਼ ਨੂੰ।
ਮਤਲਬ ਆਪ ਦੇਖਣੇ ਵੀ ਜ਼ਰੂਰੀ ਹੈ, ਚਾਹੇ ਇੱਕ ਟਾਈਮ ਆਪ ਗੇੜਾ ਮਾਰੋ ਖੁੱਡੇ ਕੋਲ, ਜ਼ਰੂਰੀ ਦੇਖੋ ਵੀ kabootar ਕੋਈ ਬੈਠਾ ਇਕੱਠਾ ਜਾਓਗੇ, ਉਹਨੂੰ ਚੱਕੋ ਹਨਾ, ਦੇਖੋ।
ਹਾਂ ਹਾਂ ਬਿਲਕੁਲ ਸਹੀ ਗੱਲ ਆ। ਹਾਂ ਹਾਂ ਹਾਂ, ਜਿਹੜੇ ਦਵਾਈ ਬੂਟੀ ਦੇ ਦਿੰਦਾ, ਕਿਉਂਕਿ ਜਿਹਨੇ ਰੱਖੇ ਪਏ ਹੁੰਦੇ ਵੀਰੇ ਕੋਈ ਵੀ ਬੰਦਾ ਯਾਰ ਉਹਨੂੰ ਦਵਾਈ ਬੂਟੀ ਦਾ ਪਤਾ ਹੁੰਦਾ ਹਨਾ, ਜਾਂ ਫਿਰ ਉਹ ਆਪਣੇ ਕਿਸੇ ਵੀ ਯਾਰ ਦੋਸਤ ਨੂੰ ਫੋਨ ਕਰਕੇ ਜਾਂ ਸਲਾਹ ਕਰਕੇ ਪੁੱਛ ਲੈਂਦਾ ਹੈ।
ਹਾਂ। ਹੂੰ
ਕਿਉਂਕਿ ਜਿਹੜੇ ਹੁਣ ਨਵੇਂ ਬੰਦੇ ਨੂੰ ਘਰਦਿਆਂ ਨੂੰ ਕਹਿਤਾ ਵੀ ਯਾਰ ਆਹ ਦਾਣੇ ਪਾ ਦੇ ਉਹਨਾਂ ਨੂੰ ਹਨਾ, ਜਨਾਨੀਆਂ ਨੇ ਤਾਂ ਯਾਰ ਖੁੱਡਾ ਖੋਲ੍ਹਣਾ, ਠੀਕ ਆ ਨਾ, ਦਾਣਾ ਰੱਖਣਾ ਵਿੱਚ, ਪਿੱਛੇ ਮੂੰਹ ਕਰ ਨੱਠ ਦੇਣਾ, ਉਹਨਾਂ ਨੂੰ ਕੋਈ ਮਤਲਬ ਨਹੀਂ ਦਾਣਾ ਥੱਲੇ ਗਿਰਿਆ ਬੈਠਾ ਕਿਆ ਹੈ ਨਾ, ਵੀ ਇਹ ਚੀਜ਼ ਵੀਰੇ ਉਹ ਨਹੀਂ ਦੇਖਦੀਆਂ ਹੈਗੀਆਂ।
ਹੂੰ ਹੂੰ
ਇਹ ਬੰਦਾ ਉਹੀ ਕਰੂੰਗਾ ਜਿਹਨੇ ਰੱਖੇ ਵੇ ਆ, ਉਹ ਇਹਦਾ ਖੁੱਡੇ ਵੀ ਸਾਫ਼ ਕਰੂੰਗਾ, ਕੋਈ ਹੋਰ ਨਹੀਂ ਕਰ ਸਕਦਾ।
ਹੂੰ ਹੂੰ ਹੂੰ। ਠੀਕ ਆ ਬਾਈ, ਠੰਡ ਤੇ ਕਾੜਾ ਕੂੜਾ ਵੀ ਪਿਲਾ ਸਕਦੇ ਆ?
ਕਾੜਾ ਵੀਰੇ ਜ਼ਰੂਰੀ ਯਾਰ, ਹਾਂ ਬੜੀ ਇਲਾਇਚੀ ਹੋ ਗਈ ਜਿੱਦਾਂ ਕਿ ਹਨਾ, ਸੁੰਢ ਹੋ ਗਈ ਹਨਾ, ਇਹ ਗਰਮ ਜਿਹੀਆਂ ਹੁੰਦੀਆਂ ਚੀਜ਼ਾਂ, ਕੰਮ ਤਾਂ ਕਰਦੀ ਹੋ ਯਾਰ ਕੋਈ ਵੀ ਚੀਜ਼ ਆ ਗਰਮ ਹਨਾ।
ਹੂੰ ਹੂੰ
ਆਪਾਂ ਵੀ ਦੇਖੋ, ਆਪਾਂ ਵੀ ਪੀਂਦੇ ਹਾਂ ਹਨਾ, ਕੋਈ ਚੀਜ਼ ਖਾਂਦੇ ਗਰਮ ਚੀਜ਼ਾਂ ਖਾਂਦੇ ਹਾਂ।
ਹੂੰ ਹੂੰ
ਤੇ ਹੁਣ ਆਪਾਂ ਇੱਦਾਂ ਤਾਂ ਹੈ ਨਹੀਂ ਵੀ ਕਤੀਰਾ ਗੂੰਦ, ਹੁਣ ਠੰਡ ਦੇ ਵਿੱਚ ਕਤੀਰਾ ਗੂੰਦ ਪੀ ਲੂੰਗੇ ਆਪਾਂ ਹਨਾ, ਫਿਰ ਤਾਂ ਜੋੜਨੇ ਵਾਲਾ ਹੀ ਕੰਮ ਆ।
ਹੂੰ ਹੂੰ ਹੂੰ
ਹੁਣ ਇਹਨਾਂ ਦਾ ਆਪਾਂ ਨੂੰ ਵੀ ਪਤਾ ਹੀ ਆ ਵੀ ਇਹਨਾਂ ਨੂੰ ਕਿਆ ਗਰਮ ਚਾਹੀਦਾ, ਠੀਕ ਆ।
ਹੂੰ।
ਉਹ ਬਾਈ ਕਾੜਾ ਜਿਹਾ ਬਣਾ ਕੇ ਵਿੱਚ ਨੂੰ ਪਿਲਾ ਦੇਵੇ, ਜਿੱਦਾਂ ਕਿ ਜਵੈਣ ਹੋ ਗਈ ਯਾਰ ਹਨਾ, ਵਿੱਚ ਆਪਣੇ ਬੜੀ ਇਲਾਇਚੀ ਦਾ ਪਾਣੀ ਉਬਾਲ ਲਵੇ, ਵਿੱਚ ਨੂੰ ਇੱਕ ਅੱਧੀ ਵਾਰ ਪਿਲਾ ਦੇਵੇ ਇਹਨਾਂ ਨੂੰ, ਕਿਉਂਕਿ ਇਹ ਗਰਮ ਚੀਜ਼ਾਂ ਸਭ ਨੂੰ ਪਤਾ ਹੀ ਆ।
ਕਾਹਦਾ ਕਾਹਦਾ ਕਾੜਾ? ਹੂੰ ਹੂੰ। ਅੱਛਾ, ਜਵੈਣ ਔਰ ਬੜੀ ਇਲਾਇਚੀ, ਮਤਲਬ ਪਾਣੀ ਕਿੰਨੇ ਪਾਣੀ 'ਚ?
ਜਿਹੜੀ ਵੀਰੇ ਜਵੈਣ ਇਹ ਵੈਬਾਦੀ ਵਾਲੀ ਇਹ ਚੀਜ਼ ਆ, ਚੱਕਦੀ ਉਹਨੂੰ, ਤੇ ਵੀਰੇ ਜਿਹੜੀ ਬੜੀ ਇਲਾਇਚੀ ਆ ਇਹ ਬਾਹਲੀ ਗਰਮ ਆ, ਇਹਦੀ ਤਸੀਰ ਇਹ ਸਭ ਨੂੰ ਪਤਾ ਚ।
ਹੂੰ ਹੂੰ। ਠੀਕ ਆ, ਮਤਲਬ ਠੰਡ ਤੇ ਬਚਾਉਂਦੀ ਆ, ਮਤਲਬ ਕਾੜਾ ਜਿਹਾ ਬਣਾ ਲਵੇ ਇਹਦਾ ਹਨਾ,
ਹਾਂ ਹਾਂ ਹਾਂ, ਕਾੜਾ ਬਣਾ ਕੇ ਪਿਲਾ ਦੇਵੇ ਇਹਦਾ।
ਕਾੜਾ ਜਿਹਾ ਬਣਾ ਕੇ ਪਿਲਾ ਦੇਵੇ।
ਆ ਦੇਖ ਸਕਦੇ ਯਾਰ ਵੀਰੇ, ਮੈਂ ਦੇਖੋ ਇੱਕ ਤਾਂ ਹੁੰਦੀ ਆ ਵੀ ਬੰਦਾ ਜੋ ਮਰੀ ਜਾਂਦਾ ਨਾ ਆਪਣੀਆਂ ਗੱਪਾਂ ਹੀ ਆ, ਉਹ ਕੰਮ ਤਾਂ ਹੈ ਹੀ ਨਹੀਂ ਇੱਥੇ।
ਠੀਕ ਆ। ਹੂੰ ਹੂੰ
ਆਹ kabootar ਉਡਾਰੀਆਂ ਮਾਰਦਾ ਯਾਰ, ਹੁਣ ਤੰਦਰੁਸਤ ਆ, ਠੀਕ ਆ। ਚਲੋ ਜਿਹੜਾ ਲੱਗਦਾ ਵੀਰੇ ਹੋ ਵੀ ਜਾਂਦਾ ਕੋਈ, ਇਹ ਵੀ ਗੱਲ ਕੋਈ ਮਾਣ ਨਹੀਂ ਹੈਗਾ, ਕਿਉਂਕਿ kabootar ਢਿੱਲਾ ਵੀ ਹੋ ਜਾਂਦਾ।
ਹੂੰ ਹੂੰ। ਚਲੋ ਜਿਹੜਾ ਲੱਗਦਾ ਵੀ ਆ ਬੰਦਾ ਕਰ ਲਵੇ।
ਜਾਣੀ ਕਿ ਇੱਦਾਂ ਹੁੰਦਾ ਯਾਰ, ਦੇਖੋ ਬਿਮਾਰ ਜਿੰਨੀ ਮਰਜ਼ੀ ਕੇਅਰ ਕਰ ਲਓ, ਹੋ ਵੀ ਜਾਂਦਾ, ਕੋਈ ਬੜੀ ਗੱਲ ਨਹੀਂ।
ਚਲੋ ਇਹਦਾ ਠੰਡ ਠੁੰਡ ਲੱਗ ਜਾਂਦੀ ਜਾਨਵਰ ਨੂੰ।
ਪਰ ਐਂ ਆ ਵੀ ਕੇਅਰ ਕਰ ਦੇਖ ਲੈਣਾ ਚੱਕ ਕੇ ਜੀ, ਇੱਕ ਨਿਗਾਹ ਹੁੰਦੀ ਆ ਬੰਦੇ ਦੀ, ਉਹਨੇ ਨਿਗਾਹ ਮਾਰ ਕੇ 10 ਕਬੂਤਰਾਂ ਦੇ ਵਿੱਚ ਇੱਕ ਬੈਠਾ ਦੇਖ ਲਿਆ ਵੀ ਇਕੱਠਾ ਏ, ਮੈਂ ਚੱਕ ਕੇ ਦਵਾਈ ਬੂਟੀ ਦੇ ਤੀ, kabootar ਸੈੱਟ ਹੋ ਜਾਊਗਾ।
ਹੂੰ ਹੂੰ ਹੂੰ।
ਨਹੀਂ ਕੇਅਰ ਕਰੂੰਗੇ, ਬੈਠਾ ਤਾਂ ਬੈਠਾ ਹੀ ਸਹੀ, ਦਾਣੇ ਪਾਉਣੇ ਆ, ਜਾਣਾ ਹੈ ਬਸ। ਜੇ ਆਹ ਕੰਮ ਰੱਖਣਾ ਵੀਰੇ ਫਿਰ ਤਾਂ ਉਹਨੇ ਰਲ ਜਾਣਾ, ਮਰ ਜਾਣਾ ਹਨਾ, ਇਹ ਗੱਲ ਹੈ।
ਠੀਕ ਆ, ਠੀਕ ਆ, ਇਹ ਤਾਂ ਗੱਲ ਪੱਕੀ ਆ ਬਾਈ।
ਹਾਂ ਤੇ ਬਾਕੀ ਆ ਹੁਣ ਬੱਚੇ ਕੱਢੇ ਹੋਏ ਆ, ਕੱਢੀ ਜਾਂਦੇ ਜਾਲਾਂ 'ਚ, ਹਲੇ ਛਾਲਰੀਆਂ ਬੁਲਾਉਂਦੇ ਆ ਬਾਈ ਯਾਰ।
ਹੂੰ
ਇੱਕ ਸਾਲੀ ਆਹ ਧੁੱਪ ਆ ਜਿਹੜੀ ਅੱਜ ਨਿਕਲਦੀ ਆ ਕਿਤੇ ਹੈ, ਉੱਦਣ ਨਿਕਲਦੀ ਧੁੱਪ ਵੀ ਜਿੱਦਣ ਕੰਮ ਤੇ ਬੰਦੇ ਕੋਲ ਟਾਈਮ ਨਹੀਂ ਹੁੰਦਾ।
ਹੂੰ ਹੂੰ। ਇੱਕ ਬੱਦਲਬਾਈ ਹੋਈ ਵੀ ਨਾ, ਬੱਦਲਬਾਈ ਕਰਕੇ ਮੌਸਮ ਖਰਾਬ ਹੋਇਆ ਵਾ ਸਾਰਾ।
ਕੱਢਾਂਗੇ ਵੀ ਉੱਦਣ ਯਾਰ kabootar ਵੀ ਧੁੱਪਾਂ ਮਾ ਜਿੱਦਣ ਟਾਈਮ ਜਾਂ ਦਮ ਲਵਾਂਗੇ, ਉਡਾਰ ਤੇ ਨਾ ਮਤਲਬ ਇੱਕ ਦੋ ਦੋ ਕੱਢੂਗੇ।
ਹੂੰ ਹੂੰ।
ਹਾਂ ਉੱਦਣ ਕੱਢਾਂਗੇ, ਚੰਗੀ ਧੁੱਪ ਲਵਾਉਂਗੇ ਫਿਰ ਇਹਨਾਂ ਨੂੰ।
ਠੀਕ ਆ, ਠੀਕ ਆ।
ਹਜੇ ਤਾਂ ਧੁੱਪ ਲਵਾਈ ਯਾਰ, ਹਵਾ ਲੱਗੀ ਜਾਂਦੀ ਸਾਰੇ, ਕੋਈ ਫਾਇਦਾ ਨਹੀਂ।
ਹਾਂ, ਜਦੋਂ ਵਧੀਆ ਧੁੱਪ ਨਿਕਲੂਗੀ ਫੇਰ ਕੱਢ ਦਾਂਗੇ। ਉੱਥੇ ਕਿਆ, ਜਦੋਂ ਵਧੀਆ ਧੁੱਪ ਨਿਕਲਦੀ ਆਪਾਂ ਕੱਢੇ ਦਿੰਨੇ ਆ, ਇਹ 'ਚ ਕਿਆ ਹੈ।
ਹਾਂ, ਧੁੱਪ ਖੁੱਡੇ 'ਚ ਜਾਂਦੀ ਆ, ਹੁਣ ਆਪੇ ਲੱਗੀ ਜਾਂਦੀ ਆ ਧਰਤੀ 'ਚ।
ਹਾਂ, ਇੱਧਰ ਨੂੰ ਤਾਂ ਖੁੱਡੇ ਨੂੰ ਲੱਗੀ ਜਾਂਦੀ ਧੁੱਪ, ਸਹੀ ਆ।
ਬਸ ਸਲਾਬ ਨਾ ਹੋਵੇ ਯਾਰ ਖੁੱਡੇ ਦੇ ਵਿੱਚ, ਸਲਾਬ ਮਾਰਦੀ ਆ ਬਸ।
ਹਾਂ। ਖੁੱਡਾ ਸੁੱਕਾ ਹੋਣਾ ਚਾਹੀਦਾ ਬਸ।
ਹਾਂ, ਉਈਓ ਸਮੈਲ ਜੀ ਰਹਿੰਦੀ ਵਿੱਚ, ਪੜਦਾ ਜੀ ਉਹੀ ਬਿਮਾਰ ਕਰ ਦਿੰਦੀ, ਪੜਦਾ ਅਗਲੇ ਬਿਮਾਰ ਹੋ ਜਾਂਦੇ ਆ।
ਹੂੰ ਹੂੰ, ਸਹੀ ਹੈ। ਬਸ ਟਾਈਮ ਨਾਲ ਦਾਣਾ ਪਾਣੀ ਪਈ ਜਾਵੇ, ਬਾਕੀ ਖੁੱਡੇ ਦੀ ਮਾੜੀ ਮੋਟੀ ਸਫਾਈ ਹੋਈ ਜਾਵੇ।
ਹਾਂ,
ਚਲੋ ਮਹਾਰਾਜ ਦੀ ਕਿਰਪਾ ਰਹੇ, ਬਾਕੀ ਠੀਕ ਠਾਕ ਹੈ ਸਾਰਾ ਕੁਝ, ਹੈ ਨਾ।
ਹੋਰ ਕਿਆ, ਬਸ ਚੱਲੀ ਜਾਂਦਾ। ਮੈਂ ਨਾ ਯਾਰ ਇੱਕ ਅੱਜ ਇੱਕ ਤੁਹਾਨੂੰ ਦੱਸਿਆ ਤਾਂ ਹੁਣ ਵੀਡੀਓ ਮੈਂ ਸਫਰਾਨ ਹੋ ਗਈ ਆ, ਜ਼ੈਨੋਫਲੌਕਸ ਦੀ ਗੋਲੀ ਹੋ ਗਈ ਹਨਾ, ਤੇ ਇੱਕ ਆਪਣੀ ਆ ਹੋਰ ਤੀ ਯਾਰ A to Z the multi vitamin ਆ ਜਿਹੜਾ ਲਿਕੁਇਡ।
ਹੂੰ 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 ਹੂੰ
ਇਹਨਾਂ ਦੇ ਵੀਰੇ ਮੈਂ ਗੋਲੀਆਂ ਦਾ ਤਾਂ ਛੇਵਾਂ ਛੇਵਾਂ ਹਿੱਸਾ ਲੈ ਲਿਆ ਤੋੜ ਕੇ ਹਨਾ, ਤੇ ਬਾਕੀ ਜਿਹੜਾ ਉਹਦਾ ਦੋ ਬੂੰਦਾਂ ਉਹਦੀਆਂ ਪਾ ਲਈਆਂ ਤੀਆਂ ਆਪਣੀਆਂ A to Z ਜਿਹੜਾ ਮਲਟੀ ਵਿਟਾਮਿਨ ਆ, ਮਲਟੀ ਸਟਾਰ ਵੀ ਹੈਗਾ ਇਹ, ਉਹ ਜਾਣੀ ਕਿ ਉਹ ਮੈਂ ਵਿੱਚ ਨਹੀਂ ਪਾਉਂਦਾ, ਇਹ 'ਚ ਨਹੀਂ ਪਾਉਂਦਾ, ਸੋਕੇ ਵਾਲੇ 'ਚ ਨਹੀਂ ਪਾਉਂਦਾ।
ਹੂੰ ਹੂੰ। multi star ਦੀਆਂ, ਮਲਟੀ ਸਟਾਰ ਦੀਆਂ। ਹੂੰ ਹੂੰ।
ਹਾਂ ਹਾਂ, ਤੇ ਬਾਕੀ ਉਹ ਨਾ ਜਿਹੜੇ ਆਪਣਾ ਕਿਆ ਕਹਿੰਦੇ ਆ, ਇੱਕ ਗੋਲੀ ਯਾਰ ਹੋਰ ਤੀ ਆਪਣੀ ਗਲੇ ਦੀ ਗੋਲੀ ਆ, ਜਿਥਰੋਮਾਈਸਿਨ ਦੀ ਗੋਲੀ।
ਅੱਛਾ। ਹੂੰ
ਹਾਂ, ਮੈਂ ਇਹਨਾਂ ਨੂੰ ਮਿਕਸ ਕਰਕੇ ਨਾ ਵੀਰੇ, ਹੈਂ, ਉਹਦਾ ਵੀ ਛੇਵਾਂ ਹਿੱਸਾ ਪਾਉਂਦਾ।
ਹੂੰ। ਅੱਛਾ।
ਇਹਨਾਂ ਨੂੰ ਮਿਕਸ ਕਰਕੇ ਕਬੂਤਰ ਨੂੰ ਨਾ ਗੁੜ ਦਾ ਜਿਹੜਾ ਗੁੜ ਹੁੰਦਾ ਹੈ ਹਨਾ, ਉਹ ਗੋਲੀ ਤਾਂ ਉਹ 'ਚ ਭੋਰ ਕੇ ਪਾ ਲੈਣਾ ਮੈਂ ਗੁੜ ਦੇ ਵਿੱਚ, ਇੱਕ ਗੋਲੀ ਜਿਹੀ ਬਣਾ ਲੈਣਾ ਬੱਟੀ ਜਿਹੀ, ਠੀਕ ਆ।
ਹੂੰ ਹੂੰ ਹੂੰ
ਤੇ ਜਿਹੜੀ ਉਹ ਹੁੰਦੀ ਬੂੰਦ ਆ, ਉਹ ਬਾਅਦ 'ਚ ਗੇਰਦੀ ਦੀਆਂ ਦੋ ਮੂੰਹ 'ਚ ਗੋਲੀ ਦੇ ਕੇ ਨਾ, ਉਹ ਬੂੰਦਾਂ ਗੇਰ ਦਿੰਦਾ ਦੋ।
ਹੂੰ ਹੂੰ। ਤੁੱਕੇ। ਅੱਛਾ।
ਹਾਂ, ਤੇ ਬਾਕੀ ਕਬੂਤਰ ਆ ਜਿਹੜਾ ਕੋਸਾ ਕੂਸਾ ਪਾਣੀ ਸੇ ਰੱਖਿਆ ਹੁੰਦਾ ਵਿੱਚ ਘੜੇ 'ਚ, ਉਹ ਪੀ ਲੈਂਦਾ ਫਿਰ ਆਪਣਾ, ਤੇ ਸੈੱਟ ਹੋ ਗਿਆ, ਜਾਣੀ ਕਿ ਉਹ ਚੁਗਦੀ ਦਾਣੇ ਚੁਗਦੀ ਹੁਣ।
ਹੂੰ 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 ਹੂੰ
ਹਾਂ, ਬਸ ਆਹੀ ਹੁੰਦਾ, ਕੇਅਰ ਕਰਨੀ ਪੈਂਦੀ। ਤੇ ਬਾਈ ਇੱਦਾਂ ਨਹੀਂ ਕਹਿੰਦਾ ਵੀ ਹਾਂ ਵੀ ਮੇਰੀ ਉਹ ਦਵਾਈ ਸਭ ਤੋਂ ਬੈਸਟ ਆ, ਮੈਂ ਹੀ ਉਹ ਹਾਂ। ਤੁਸੀਂ ਇਹ ਦੇਖੋ, ਜਿਹਨੂੰ ਜਿਹੜੀ ਚੀਜ਼ ਵਫਾ ਕਰ ਦੇਵੇ ਨਾ ਬਾਈ।
ਹੂੰ ਹੂੰ
ਹੁਣ ਦੁਨੀਆ ਦੇ ਵਿੱਚ ਕਿੰਨੇ ਹੀ ਡਾਕਟਰਾਂ ਕੋਲ ਜਾਂਦੇ ਲੋਕ ਹਨਾ, ਕਿਸੇ ਨੂੰ ਕੋਈ ਡਾਕਟਰ ਪਸੰਦ ਆ, ਕਿਸੇ ਨੂੰ ਕੋਈ ਪਸੰਦ ਆ, ਹਰੇਕ ਇਲਾਜ ਦੇਖੋ ਦਵਾਈ ਇੱਕੋ ਹੁੰਦੀ ਆ ਹਨਾ।
ਹੂੰ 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 ਹੂੰ
ਕੋਈ ਗੱਲ ਨਹੀਂ ਵੀਰੇ, ਆਪਣਾ ਜਿੱਦਾਂ ਜਿਹਨੂੰ ਲੋੜ ਲੱਗਦਾ ਉਹਨੇ ਕਿ ਆਪਣੇ ਦਵਾਈ ਇੱਕ ਦਵਾਈ ਬੂਟੀ ਦੇ ਦਿਆ ਕਰੋ ਢੰਗ ਨਾਲ।
ਹੂੰ। ਠੀਕ ਆ।
ਹਾਂ, ਤੇ ਬਾਕੀ ਆ ਹੁਣ ਚੱਲੀ ਜਾਣਾ ਕੰਮ, ਹੁਣ ਬਾਜ਼ੀਆਂ ਆ ਜਾਣੀਆਂ, ਹੁਣ ਮੂਹਰੇ ਲੜਾਈਆਂ ਹੋਣ ਲੱਗ ਜਾਣੀਆਂ।
ਹੂੰ ਹੂੰ
ਤੇ ਗੱਲ ਐਤਕੀ ਜਿਹੜੇ ਨਵੇਂ ਪੱਠੇ ਆ ਹੋਣ ਵਾਲੇ ਆ ਨਾ, ਜਿਹੜੇ ਹੁਣ ਦੇ ਪੱਠੇ ਇਹ ਤਾਂ ਵੀ ਛੱਡ ਲੈਣੇ ਆ ਆਪਣੇ ਜਿਹੜੇ ਆਫਾ ਹੁੰਦੀ ਆ ਅਪ੍ਰੈਲ ਹੈ, ਆ ਅਪ੍ਰੈਲ ਮੂਹਰੇ ਹੁੰਦੀਆਂ ਜਿਹੜੀਆਂ ਪਹਿਲਾਂ।
ਹੂੰ। ਭਾਦੋ ਦੀਆਂ ਬਾਜ਼ੀਆਂ, ਭਾਦੋ ਵਾਲੀਆਂ ਬਾਜ਼ੀਆਂ। ਅੱਛਾ, ਪਹਿਲਾਂ ਆਉਂਦੀਆਂ ਜਿਹੜੀਆਂ ਗਰਮੀ ਦੇ ਪਹਿਲਾਂ ਵਾਲੀਆਂ, ਅਪ੍ਰੈਲ ਦੇ ਵਿੱਚ, ਮੰਨ ਲਓ 13 ਅਪ੍ਰੈਲ ਤੇ ਬਾਅਦ ਇਹਨੂੰ।
ਹਾਂ, ਲੋ ਤੇ ਤਾਂ ਪਹਿਲਾਂ ਹੀ ਆ ਜਾਣੀ ਆ। ਹਾਂ, ਅਪ੍ਰੈਲ ਜਾਂ
ਠੀਕ ਆ।
ਉਹੀ ਅਪ੍ਰੈਲ ਦੇ ਗੇੜ ਮੇ ਆ ਜਾਂਦੀ ਆ।
ਹੂੰ। ਆਹੋ, ਜਿਹੜੇ ਹੁਣ ਵਾਲੇ ਬੱਚੇ ਉਹ ਛੱਡ ਹੋ ਜੂਗੇ।
ਮਾਰਚ ਸਾਡੇ ਤਾਂ ਮਾਰਚ ਅਪ੍ਰੈਲ ਦੇ ਵਿੱਚ ਵਿੱਚ ਵੀ ਛੱਡਣ ਲੱਗ ਜਾਂਦੇ ਉਹ।
ਹੂੰ, ਕੋਈ ਪੱਠੇ ਹੀ ਹੁੰਦੇ ਆ।
ਪੱਠੇ ਛੱਡਣ ਲੱਗ ਜਾਂਦੇ ਆ ਛੋਟੇ, ਉਹ ਪਹਿਲਾਂ ਛੱਡ ਲੂੰਗਾ, ਬਾਕੀ ਦਾ ਫਿਰ ਬਾਅਦ ਚ ਬੜੇ ਛੱਡ।
ਹੂੰ। ਆਹੋ, ਜਿਹੜੇ ਕਬੂਤਰ ਕਬੂਤਰੀਆਂ ਬਣੇ ਵੇ ਆ ਉਹ ਫਿਰ ਥੋੜ੍ਹਾ ਜਿਹਾ ਗਾਹਾਂ ਛੱਡ ਲੂੰਗੇ ਦੇਖ ਕੇ ਗਰਮੀ ਜਿਹੀ 'ਚ, ਜਿੱਦਾਂ ਵੀ ਹੋਏ, ਹਨਾ।
ਹਾਂ, ਸਵਾਦ ਲੈਣਾ ਲੈ ਲੈਣਾ, ਸਵਾਦ ਰੱਖੇ ਵੇ ਆ, ਸਵਾਦ ਲੈਣਾ ਨਾ ਮੈਂ ਕਿਹਾ ਛੱਡ ਕੇ ਚੱਲਿਆ ਹੁਣ।
ਹੂੰ, ਚਲੋ ਇਹ ਵੀ
ਬਾਈ ਜਗ ਸਾਰੇ ਉਹਦੇ ਨਾਲ ਮਤਲਬ ਬਾਈ ਇੱਕ ਜਿੱਦਾਂ ਕਿ ਨਾ ਸ਼ੌਂਕ ਹੁੰਦਾ ਨਾ, ਰੱਖੇ ਵੇ ਆ, ਦਿਲ ਖੁਸ਼ ਹੋ ਜਾਂਦਾ ਜਾ ਕੇ ਬਾਜੀ ਦੇ ਵਿੱਚ।
ਮਸਾਂ ਹੀ ਆਉਂਦਾ ਟਾਈਮ।
ਹਾਂ ਹਾਂ, ਹੋਰ
ਯਾਰਾਂ ਦੋਸਤਾਂ ਨੂੰ ਮਿਲ ਹੋ ਜਾਂਦਾ, ਟਾਈਮ ਪਾਸ ਜਾ ਹੁੰਦਾ ਵਧੀਆ, ਨਾਲੇ ਕਬੂਤਰ ਉਡਾ ਹੋ ਜਾਂਦੇ ਆ।
ਤੇ ਯਾਰ ਵੀਡੀਓ ਨੂੰ ਨਾ ਵੀਰੇ ਯਾਰ ਕਮੈਂਟ ਲਾਈਕ ਸ਼ੇਅਰ ਘੱਟ ਕਰਦੇ ਆ ਤੁਸੀਂ ਮੇਰਾ ਭਰਾ, ਹਨਾ। ਵੀਡੀਓ ਨੂੰ ਵੱਧ ਤੋਂ ਵੱਧ ਇੱਕ ਵਾਰ ਦੇਖ ਕੇ ਯਾਰ ਬਟਨ ਲਾਈਕ ਦੱਬ ਦਿਆ ਕਰੋ, ਹਨਾ।
ਬਾਕੀ ਆਪਣੇ ਵਿਚਾਰ ਬਾਈ ਜ਼ਰੂਰ ਦਿਆ ਕਰੋ।
ਹਾਂ, ਵਿਚਾਰ ਦੱਸਿਆ ਕਰੋ ਆਪਣੇ, ਹਨਾ।
ਹਾਂ, ਤਾਂ ਕਿ ਆਪਾਂ ਵੀ ਬਾਈ ਹੁਣ ਜਿਹੜੀ ਆਪਾਂ ਨੂੰ ਤੁਹਾਨੂੰ ਗਲਤੀ ਲੱਗਦੀ ਹੁੰਦੀ ਆਪਾਂ ਵੀ ਸੁਧਾਰ ਲਈਏ ਹਨਾ, ਜਿੰਨਾ ਕੁ ਆਪਾਂ ਨੂੰ ਪਤਾ ਆਪਾਂ ਸ਼ੇਅਰ ਕਰ ਦਿੰਦੇ ਹਾਂ।
ਜਿਹੜਾ ਗਲਤ ਗੁਲਤ ਕਮੈਂਟ ਕਰਨਾ ਹੁੰਦਾ ਕਰ ਲਿਆ ਕਰੋ, ਕੋਈ ਚੱਕਰ ਨਹੀਂ ਹੈਗਾ। ਅਸੀਂ ਵੀ ਪੜ੍ਹ ਕੇ ਹਾਸੀ ਤੋਂ ਹਾਸੀ ਕਰ ਲੈਂਦੇ ਹਾਂ, ਦਿਲ ਉੱਪਰ ਤਾਂ ਅਸੀਂ ਲਾਉਂਦੇ ਨਹੀਂ ਹੈਗੇ।
ਹਾਂ, ਨਾ ਨਾ, ਚਲੋ ਜਿਹੜੀ ਗੱਲ ਸਹੀ ਆ ਉਹ ਸਹੀ ਆ, ਆਪਾਂ ਵੀ ਉਹ 'ਚ ਸੁਧਾਰ ਕਰੇ ਕਰਾਂਗੇ ਫਿਰ, ਹਨਾ।
ਹੂੰ।
ਠੀਕ ਆ, ਚਲੋ ਠੀਕ ਆ ਬਾਈ, ਇੰਨੀ ਕੁ ਵੀਡੀਓ ਅੱਜ ਦੀ, ਮਿਲਦੇ ਆ ਕਿਸੇ ਅਗਲੀ ਵੀਡੀਓ ਵਿੱਚ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।
ਦਵਾਈਆਂ ਆਈਆਂ ਵੀ ਰੱਖੀਆਂ।